ਮਮਤਾ ਸਿਸਟਰ ਸਮੋਸਾ ਨਹੀਂ ਖਾਂਦੇ।
ਇਹ ਮੇਰੇ ਨਾਲ ਬੈਠਣਾ ਸੀ ਕਿਤੇ, ਮੈਂ ਮਾਂ ਨਾਲ ਵੀ ਨਹੀਂ ਬੈਠ ਗਿਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਆਪਾਂ ਪਹੁੰਚ ਗਏ ਫਤਿਹਗੜ੍ਹ ਸਾਹਿਬ। ਮੈਨੂੰ ਤਾਂ ਪਤਾ ਹੀ ਨਹੀਂ ਸੀ ਇੱਥੇ ਬੱਸ ਅੱਡਾ ਨਵਾਂ ਬਣ ਗਿਆ ਤੇ ਆਪਾਂ ਕਿਸੇ ਦਾ ਇੰਤਜ਼ਾਰ ਕਰ ਰਹੇ ਹਾਂ, ਦੇਖਦੇ ਹਾਂ ਕਦੋਂ ਤੱਕ ਆਉਂਦੇ ਨੇ। ਵੈਸੇ ਅਸੀਂ ਟਾਈਮ ਨਾਲ ਜਲਦੀ ਪਹੁੰਚ ਚੁੱਕੇ ਹਾਂ। ਉਹ ਉੱਧਰ ਖੜੇ ਆ ਬੱਸ ਅੱ- ਅਹ ਬੱਸ ਦੇ ਗੇਟ ਦੇ ਬਾਹਰ। ਚਲੋ ਆਇਓ ਦੇਖੀਏ। ਵੈਸੇ ਲੜਕਾ ਕਹਿੰਦਾ ਮੈਂ ਕੈਮਰੇ 'ਚ ਨਹੀਂ ਆਣਾ ਹੈਗਾ, ਦੇਖਦੇ ਆ। ਨਹੀਂ ਫਿਰ ਕੱਟੇ ਦੀ ਫੋਟੋ ਨਾਲ ਕੰਮ ਚਲਾ ਲਿਓ, ਹੋਰ ਕੀ ਆ। ਉਹਨੇ ਮੂੰਹ ਕਵਰ ਕੀਤਾ ਹੈ। ਠੀਕ ਹੈ, ਠੀਕ ਹੈ, ਬਸ ਇੰਨਾ ਹੀ ਦਿਖਾਵਾਂਗੇ। ਤੇ ਲਓ ਜੀ, ਇਹ ਮਿਲਿਆ ਆਪਾਂ ਨੂੰ ਪਰਮ। ਲਓ ਜੀ, ਆਪਾਂ ਪਹੁੰਚ ਗਏ। ਜੱਪੀ ਧਿਆਨ ਰੱਖੀ, ਠੀਕ ਹੈ।
ਨਹੀਂ ਨਹੀਂ, ਇਹਨੂੰ
ਅਸੀਂ ਥੋੜਾ ਟਾਈਮ ਰਸਤੇ 'ਚ ਰੁਕੇ। ਚਲੋ ਚੱਲੀਏ ਹੁਣ।
ਦਾ ਵੀ ਇੱਕ ਦੋ ਤੇ ਚਲਾਉਣਾ ਹੀ ਹੁੰਦਾ ਹੈ।
ਠੀਕ ਹੈ ਜੀ।
ਉਹ ਫਿਰ ਵਿੱਚ ਹਵਾ ਜੀ ਨਹੀਂ ਆਉਂਦੀ ਹੈਗੀ।
ਗਰਮੀ ਲੱਗਦੀ ਸੀ ਗਾਇਸ, ਮੌਸਮ ਬਦਲ ਗਿਆ।
ਹਾਂਜੀ। ਨਾ ਫਿਰ ਸਫੋਕੇਸ਼ਨ ਜੀ ਹੋ ਜਾਂਦੀ। ਮੈਂ ਤਾਂ ਗਲੀ ਸੁੱਕ
ਠੀਕ ਹੈ ਨਾ?
ਇਦਾਂ ਗਲੀ ਸੁੱਕ ਜਾਂਦਾ ਵਾ।
ਠੀਕ।
ਹਾਂ। ਸੰਗਰੂਰ ਕਿਹੜੇ ਪਾਸੇ?
ਲੋ ਜੀ, ਅਸੀਂ ਪਹੁੰਚ ਗਏ ਪਟਿਆਲੇ। ਹੁਣ ਜੋ ਆਪਣੇ ਨਾਲ ਦੇ ਅਗਲੇ ਇਨਸਾਨ ਨੇ, ਉਹਨੂੰ ਅਸੀਂ ਚੱਕਾਂਗੇ।
ਵਲੌਗ ਬਣਾ ਲਾਂਗੇ ਇੱਥੇ।
ਜਪਜੀ ਠੀਕ ਆ? ਲੋ ਜੀ, ਅਸੀਂ ਟਾਕੀ ਖੋਲਿਆ, ਸਫੋਕੇਸ਼ਨ ਜੀ ਹੋਣ ਲੱਗ ਗਈ ਸੀ, ਘਬਰਾਹਟ ਘਬਰਾਹਟ।
ਮੈਂ ਇੱਧਰਲੀ ਸਾਈਡ ਕਦੇ ਨਹੀਂ ਗਿਆ ਜਿੱਧਰ ਨੂੰ ਜਾਣਾ ਅੱਗੇ।
ਹਾਂ, ਮੈਂ ਵੀ ਸੰਗਰੂਰ ਪਹਿਲੀ ਵਾਰ ਚੱਲੀ ਆ। ਵਾਹ ਜੀ ਵਾਹ, ਪਰਮ ਵੀ ਆਪਣੇ ਵਰਗਾ ਹੀ ਹੈ, ਪਹਿਲੀ ਵਾਰ ਚੱਲਿਆ ਇੱਧਰ ਨੂੰ, ਇਹ ਰੂਟ ਨਹੀਂ ਗਿਆ ਇਹ।
ਹਾਂਜੀ। ਇਹ ਰੂਟ ਤਾਂ ਲੰਘ ਨਹੀਂ ਗਏ।
ਲਓ ਜੀ, ਮੇਰਾ ਘਰ ਵਾਲਾ ਵੀ ਇਹ ਰੂਟ ਨਹੀਂ ਗਿਆ। ਮਤਲਬ ਸਾਰੇ ਅਸੀਂ ਪਹਿਲੀ ਵਾਰ ਹੀ ਜਾ ਰਹੇ ਹਾਂ।
ਕਦੇ ਇੱਧਰ ਨੂੰ ਕੰਮੇ ਨਹੀਂ ਗਿਆ ਕੋਈ। ਹਾਂਜੀ।
ਹਾਂ, ਬਿਨਾਂ ਕੰਮ ਤਾਂ ਜਾ ਵੀ ਨਹੀਂ ਹੁੰਦਾ।
लो जी, नेक्स्ट महोदय हमें मिल चुके हैं, सीट बदलेंगे।
ਕੀ ਹਾਲ ਹੈ ਜੀ? ਸਤਿ ਸ਼੍ਰੀ ਅਕਾਲ ਰੌਣਕ ਪਰਿਵਾਰ ਜੀ।
ਪਾਪਾ ਅੱਗੇ ਨਹੀਂ ਹੋ ਸਕਦੇ।
ਅੱਗੇ ਆ ਜਾ ਬੇਟਾ, ਲੈ ਜਾ ਪਾਪਾ ਨੂੰ ਸਾਈਡ ਤੇ ਕਰ ਦੇ।
ਘੁਮਾਉਣਾ ਤਾਂ ਅੱਧਰ ਕਿੰਨਾ ਪੈਸਾ
ਲੋ ਜੀ, ਅਸੀਂ ਅੱਧੇ ਤੋਂ ਵੱਧ ਰਸਤੇ ਤੇ ਪਹੁੰਚ ਗਏ।
ਕਿੰਨੇ ਦੂਰ ਆ ਜਾਂਦਾ ਉੱਥੋਂ ਦੇ ਮਾੜਾ ਜਿਹਾ ਉਦਾਂ ਹੀ
ਰਸਤੇ ਵਿੱਚ ਆਇਆ ਇਹ ਭੱਠਾ।
ਦੂਰ ਜ਼ਿਆਦਾ ਨਹੀਂ ਜੀ, ਸੰਗਰੂਰ ਮੈਂ ਕਹਿੰਦਾ
ਟੂਲ ਟੈਕਸ ਅਸੀਂ ਪਾਰ ਕਰ ਲਿਆ।
ਸੰਗਰੂਰ ਤੋਂ ਹੈਗਾ ਮੇਰੇ ਖਿਆਲ ਨਾਲ। ਹਾਂ ਨਹੀਂ, ਬਸ ਸ਼ਾਰਟਕਟ ਹੈ। ਹੈ
ਕਿੰਨੇ ਸਾਰੇ ਆ।
ਉਹ ਭੱਜ ਗਿਆ ਨਾ ਉਹਦੇ।
ਉਹ ਕਹਿੰਦਾ ਦੇ
ਫੜਨਾ ਉਹਨੂੰ,
ਇਹਨੂੰ ਵੀ ਨਾਲ ਨਾਲ ਲੈ ਚੱਲਦੇ ਆ।
ਮੁੜ ਪਿੱਛੇ ਹੋਏ, ਪਿੱਛੇ।
ਫੜ ਕੇ ਬਿਠਾ ਲੈਣੇ ਇੱਕ। ਲੈ
ਉਹ ਦੇਖ,
ਹੈ ਜੱਪੂ, ਇੱਕ ਬਾਂਦਰ ਨੂੰ ਅੰਦਰ ਬਿਠਾ ਲਿਆ ਆਪਾਂ।
ਲੈ ਕੇ ਚੱਲੀਏ ਬਾਂਦਰ ਨੂੰ?
ਨਹੀਂ ਜਾਂਦੀ।
ਨਹੀਂ, ਆ ਦੇਖੋ ਇੱਧਰ ਕਾਫੀ ਬਾਂਦਰ ਨੇ।
ਚੱਲੀਏ।
ਚਲੋ,
ਹਾਂ ਵੀ ਚਲੋ।
ਮੇਰੇ ਘਰ ਉਧਰ ਬਣੇ ਆ। ਹਾਂਜੀ, ਡੀਅਰ ਪਾਰਕ ਤੇ ਕੀ ਹੋ ਗਿਆ?
ਉਹ ਭੱਜ ਰਿਹਾ।
ਉਹ ਅੱਜ ਬਸ ਪਤਾ ਨਹੀਂ ਹੁੰਦਾ। ਚੱਲ ਪੁੱਤ ਫਿਰ ਬੈਠ ਚੱਲੀਏ, ਫਿਰ ਆਪਾਂ ਲੈ ਲਈਏ, ਲੇਟ ਹੋ ਜਾਣਾ।
ਹਾਂ, ਪਤਾ ਨਹੀਂ ਹੁੰਦਾ। ਚੱਲੀਏ ਚੁਟਕੀ, ਠੀਕ ਹੈ?
ਹਾਂ
ਇੱਧਰ ਦੇਖੋ, ਠੀਕ ਹੋ?
ਮੰਮਾ ਥੋੜੀ ਜਿਹੀ ਆਈ ਸੀ।
<laughs> ਥੋੜੀ ਸੀ ਠੀਕ ਹੈ। ਉਹ ਬੈਠ, ਬੰਦਰ ਨੇ ਨਹੀਂ ਖਿੱਚਿਆ?
ਕੀ ਕਹਿੰਦੀ ਆ?
ਨਹੀਂ, ਬੰਦਰ ਉਹ ਬੈਠਾ।
ਬਿਠਾ ਲੈ ਇੱਕ ਬਾਂਦਰ ਆਪਾਂ ਵਿੱਚ ਨੂੰ।
ਚਲਿਏ।
ਆ ਪੰਜ ਬੰਦਰ ਜਿਹੜੇ ਹੈਗੇ ਨੇ ਇਹਨਾਂ ਤਾਂ ਤੋਰ ਤਾਰ।
ਲਓ ਜੀ, ਸਾਨੂੰ ਰਸਤੇ 'ਚ ਫੇਰ ਰੁਕਣਾ ਪਿਆ। ਆ ਦੇਖੋ, ਆ ਚਾਈਨਾ ਡੋਰ, ਔਰ ਚਾਈਨਾ ਡੋਰ ਦੇ ਨਾਲ ਆ ਤੁਸੀਂ ਕਾਂ ਦਾ ਹਾਲ ਦੇਖ ਸਕਦੇ ਹੋ। ਆ ਦੇਖੋ, ਇਹ ਕਾਂ ਹੈ ਤੇ ਚਾਈਨਾ ਡੋਰ ਨਾਲ ਇਹਦੇ ਦੇਖ ਲਓ ਬੁਰਾ ਹਾਲ ਹੋ ਗਿਆ। ਤਾਂ ਆਪਾਂ ਸਾਰਿਆਂ ਨੂੰ ਚਾਈਨਾ ਡੋਰ ਦੀ ਵਰਤੋਂ ਨਹੀਂ ਕਰਨੀ ਚਾਹੀਦੀ, ਇਸ ਗੱਲ ਨੂੰ ਸਮਝਣ ਦੀ ਕਿਰਪਾ ਕਰਕੇ ਕੋਸ਼ਿਸ਼ ਕਰਿਆ ਕਰੋ। ਤੇ ਸਾਨੂੰ ਦੁਬਾਰਾ ਇੱਥੇ ਰੁਕਣਾ ਪੈ ਗਿਆ। ਜਬ ਜੀ ਗਈ ਥੋੜਾ ਟਾਈਮ ਰੁਕੋ ਮੰਮਾ, ਮੈਨੂੰ ਠੀਕ ਨਹੀਂ ਮਹਿਸੂਸ ਹੋ ਰਿਹਾ। ਤੇ ਮੈਂ ਕਿਹਾ ਚੱਲ ਕੋਈ ਨਾ ਬੱਚੇ, ਰੁਕਦੇ ਆ।
ਮੰਮਾ,
ਹਾਂਜੀ,
ਇਹ ਨਹੀਂ ਦੰਦੀ ਪੜਦਾ।
ਨਹੀਂ, ਇਹ ਨਹੀਂ ਵੱਢਦਾ ਦੰਦੀ। ਚਲੋ, ਸਾਨੂੰ ਮਾਰਕੀਟ ਰੁਕਣਾ ਪਿਆ। ਇੱਧਰ ਗੋਲਵੀਰ, ਉਹ ਉੱਧਰ ਪਰਮ ਖੜਾ। ਚਲੋ ਥੋੜੀ ਸ਼ਾਪਿੰਗ ਐਮਰਜੈਂਸੀ ਕਰੀਏ। ਲਓ ਜੀ, ਜਪਜੀ ਲਈ ਸ਼ਾਪਿੰਗ ਕਰ ਲਈ। ਜਪ ਜੀ ਦਾ ਰਸਤੇ 'ਚ ਪੇਟ ਖਰਾਬ ਹੋ ਗਿਆ ਸੀ। ਰੋਟੀ ਪਾਣੀ ਖਾ ਕੇ ਕਦੇ ਸਫ਼ਰ ਨਹੀਂ ਕਰਨਾ ਚਾਹੀਦਾ। ਲਓ, ਜਪਜੀ ਦੀ ਨਵੀਂ ਰੁੱਖ, ਸ਼ਾਪਿੰਗ ਹੋ ਗਈ।
ਲਓ ਜੀ, ਹੋ ਗਈ ਸਾਡੀ ਫਾਈਨਲੀ ਸ਼ਾਪਿੰਗ। ਚਲੋ ਪਹੁੰਚੀਏ। ਲਓ ਜੀ, ਫਾਈਨਲੀ ਅਸੀਂ ਪਹੁੰਚ ਗਏ ਗਾਇਸ, ਤੇ ਉਧਰ ਸਾਡੇ ਡਰਾਈਵਰ ਜੀ ਗੱਡੀ ਪਾਰਕ ਕਰਕੇ ਆਉਣ।
ਜੀ ਪਹੁੰਚ ਗਏ।
ਚਲੋ ਚਲੋ ਭਾਈ,
ਲਓ ਜੀ,
ਉਹਨੂੰ ਚਲੋ ਉਹਨੂੰ ਨਾ ਉਹਨੂੰ ਬਖਸ਼ ਦਿਓ।
ਚਲੋ ਬਖਸ਼ਤਾ।
ਚਲੋ ਕੋਈ ਨੀ, ਪਰਮ ਤੈਨੂੰ ਬਖਸ਼ਿਆ।
ਹਾਂ ਪਤਾ ਹਾਂ
ਚਲਾ ਜੱਪੂ।
ਹੈ
ਦੁਬਾਰਾ ਲੱਗ ਰਿਹਾ ਮੈਨੂੰ।
ਨਹੀਂ, ਹੁਣ ਤਾਂ ਕੋਈ ਨਾ, ਹੁਣ ਤਾਂ ਜਿੱਥੇ ਮਰਜ਼ੀ, ਧਰਤੀ ਆਪਣੀ ਆ।
ਦੁਬਾਰਾ ਕੋਈ ਨਾ, ਹੁਣ ਤਾਂ ਜਿੱਥੇ ਮਰਜ਼ੀ ਕਰ ਦੋ।
ਆਇਓ ਪੁੱਤ, ਪਹਿਲਾਂ ਫੋਟੋ ਧਰਤੀ ਤੋਂ ਦੂਸਰੀ ਆ ਚਲੀਏ।
ਚੱਲ ਆ ਮਾਮਾ, ਹਾਂ ਆ ਜਾ ਮਾਮਾ ਨਾਲ ਚਲੋ।
ਆਇਓ ਮੋਟੂ, ਐਵੇਂ ਲੈ ਕੇ ਆਉਣਾ।
ਆ ਜਾਓ, ਤੁਸੀਂ ਫੜ ਲਓ ਫਿਰ ਇੰਨੇ।
ਆਇਓ ਵੀਰੇ, ਤੁਸੀਂ ਆਇਓ ਨਾਲ,
ਆ ਜਾਓ।
ਨਹੀਂ ਨਹੀਂ, ਚਲੋ।
ਨਹੀਂ, ਤੁਸੀਂ ਫੜ ਲਓ।
ਪਰਮ ਨਹੀਂ ਆਉਂਦਾ ਕਿ
ਚਲ ਅੱਛਾ, ਹਾਂ ਫੜ ਲੈਣਾ।
ਹਾਂ, ਮੈਂ ਮੈਂ ਕਿਉਂ ਲੈਣਾ।
ਓਏ ਹੋਏ, ਆ ਦੇਖੋ, ਆ ਦੇਖੋ ਪਰਮ, ਇੰਟਰੋਡਕਸ਼ਨ ਕਰਾ ਆ ਕਤੂਰਾ। ਹਾਂ, ਪਰ ਇਹ ਕੰਮ ਕਰਮ। ਆ ਦੇਖੋ ਛੋਟਾ ਜਿਹਾ ਪੱਪੀ। ਹਾਂ ਪੁੱਤ, ਨੋਨੀ ਸੋਹਣੇ, ਕੀ ਹੋ ਗਿਆ ਤੈਨੂੰ? ਗੁੱਗੂ ਤਾਂ ਠੀਕ ਆ। ਤੈਨੂੰ ਇਹ ਕਹਿੰਦੀ ਸੀ ਮਮਤਾ ਸਿਸਟਰ, ਕਹਿੰਦੀ ਇੱਕ ਕਮਜ਼ੋਰ ਜਿਹਾ ਉਹ ਬੈਠਾ। ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ੍ਰੀ ਅਕਾਲ ਪੁੱਤ।
ਹੋਰ ਠੀਕ ਠਾਕ ਆਂਟੀ ਜੀ?
ਹਾਂ, ਠੀਕ ਠਾਕ।
ਚੁੱਪ ਚਪੀਤੇ ਬੈਠਾ ਹੈ।
ਠੀਕ ਆ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
Cameraman focus. ਆ ਸੀ ਉਹ ਇਹ ਆਂਟੀ ਪੜਦਾ ਤਾਂ ਨਹੀਂ?
ਹਾਂ, ਉਹ ਚੁੱਪ ਕਰੀ ਬੈਠਾ।
ਨਾ।
ਉਹ ਤਾਂ ਇੰਨਾ ਸ਼ਾਂਤ ਬੈਠਾ ਹੁੰਦਾ, ਮੈਨੂੰ ਪਤਾ
ਐ ਬੱਬੂ, ਤੂੰ ਠੀਕ ਆ?
ਇਹਨੂੰ
ਲੱਗਦਾ ਵੀ ਕੌਣ ਹੈ।
ਹੈ ਤੈਨੂੰ ਦਿਖਦਾ ਨਹੀਂ ਨਾ?
ਦਿਖਦਾ ਨਹੀਂ ਹੈਗਾ।
ਸਾਨੂੰ ਦੱਸਿਆ ਸੀ ਮਮਤਾ ਸਿਸਟਰ ਨੇ, ਅਸੀਂ ਕਿ ਬਲੌਗ ਬਣਾ ਲਈ, ਮਮਤਾ ਸਿਸਟਰ ਨੇ ਬਲੌਗ ਨਹੀਂ ਬਣਾਇਆ, ਬਣਾਇਆ ਨਹੀਂ। ਚਲ
ਕਿਹੜਾ ਸੋਹਣਾ ਹੈ?
ਦੋਨੋਂ ਹੀ ਸੋਹਣੇ ਨੇ।
ਹਾਂ, ਇਹਨੂੰ ਛੋਟੇ ਹੀ ਚਾਹੀਦੇ ਨੇ ਵਾਧੇ ਨੂੰ।
ਚੱਲੇ ਆਂਟੀ ਜੀ, ਸਤਿ ਸ੍ਰੀ ਅਕਾਲ ਬੁਲਾਈ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ।
ਵਾਹ, ਮੈਂ ਚਾਚੇ ਕੋਲ, ਮੇਰੇ ਕੋਲ ਹੁਣ ਵਿਆਹ ਮਸ਼ੀਨ ਆ, ਉਹ ਇੰਜਨ ਲਾਇਆ ਹੋਇਆ ਉਹਨਾਂ ਨੇ ਸੱਚੀ।
ਹੂੰ।
ਆ ਜਾ ਆ ਜਾ, ਉਹਦੇ ਉਹਦੇ ਚੱਲੇਗਾ, ਜੱਗੀ ਦੇ ਨਾਲ ਜਾਣਾ ਕਹਿੰਦਾ।
ਵੇ ਰੁਕ ਜਾ, ਰੁਕ ਜਾ, ਧਿਆਨ ਨਾਲ ਉਤਰੀ ਜੱਪੂ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ।
ਸਾਰੇ ਜਣੇ
ਆ ਮਮਤਾ ਸਿਸਟਰ, ਸਤਿ ਸ੍ਰੀ ਅਕਾਲ।
ਆ ਜਾਓ,
ਸਾਰੇ
ਆਓ ਜੀ, ਆਓ, ਲਾਈਵ ਮਾ ਆਓ ਸਾਰੇ।
ਮੈਨੂੰ।
ਹੈਲੋ,
ਆਇਓ ਬਈ
ਹਾਈ ਗਾਇਸ।
ਸਤਿ ਸ਼੍ਰੀ ਅਕਾਲ ਮੈਡਮ ਜੀ। ਸਤਿ ਸ਼੍ਰੀ ਅਕਾਲ।
ਸੱਚ।
ਵਿਕਾ ਨਾ, ਸੌਰੀ, ਅਸੀਂ ਸੈੱਟ ਆ ਰਹੇ ਹਾਂ।
ਇਹ ਤੁਸੀਂ ਚਲਾਇਆ?
ਬਲੌਗ ਹੈ ਇਹ, ਬਲੌਗ ਹੈ ਭਾਈ।
ਅੱਛਾ ਅੱਛਾ।
ਅਸੀਂ ਆ ਰਹੇ ਹਾਂ ਸਾਰੇ ਸੈੱਟ।
ਹਾਂ, ਹੋ ਜਾਓ ਇਕੱਠੇ, ਹੋ ਜਾਓ
ਕੈਮਰਾਮੈਨ ਬਣਾ ਤਾ ਸਾਨੂੰ।
ਕੈਮਰਾਮੈਨ ਇਹ ਕਹਿੰਦੇ ਮੈਂ ਆਉਣਾ ਨਹੀਂ ਲਾਈਵ 'ਚ, ਨਹੀਂ ਆਉਣਾ ਕਹਿੰਦੇ ਨਾ, ਮੈਂ
ਇਕੱਠੇ, ਹੋ ਜਾਓ।
ਹਾਂ
ਵੀਡੀਓ 'ਚ ਆਪਣਾ ਫੇਸ ਦਿਖਾਉਣਾ।
ਅੱਛਾ, ਮੈਂ ਪਹਿਲੀ ਸੋਚਿਆ
ਤੇ
ਸੰਗ ਲੱਗਦੀ ਮੈਨੂੰ।
ਹਾਂ, ਸੰਗ ਲੱਗਦੀ ਆ।
ਤੁਸੀਂ ਆਇਓ ਬਾਈ, ਤੁਸੀਂ ਆਇਓ।
ਨਾ ਕੋਈ ਗੱਲ ਨਹੀਂ ਭੈਣੇ।
ਜੱਪੂ ਬਹਿ ਜਾ, ਬੈਠ ਜਾ ਉਰੇ।
ਆ ਜਾ, ਬਹਿ ਜਾ, ਬਹਿ ਜਾ, ਬਹਿ ਜਾ।
ਹਾਂ, ਤੁਸੀਂ ਆਇਓ। ਹਾਈ
ਹੈਲੋ ਕਰ ਦੋ ਸਾਰਿਆਂ ਨੂੰ ਕਿ ਹੈਲੋ,
ਆ
ਮੈਂ ਹੈਂਡ ਵਾਸ਼ ਕਰਕੇ।
ਸਤਿ ਸ਼੍ਰੀ ਅਕਾਲ ਜੀ ਸਾਰੇ, ਕਿਵੇਂ ਹੋ?
ਜਾਓ ਤੁਸੀਂ।
ਆ ਦੇਖੋ
ਠੀਕ ਠਾਕ ਜੀ? ਹਾਂਜੀ,
ਰੌਣਕ ਦੀਦੀ ਦੇ ਹਸਬੈਂਡ।
ਹਾਂ, ਠੀਕ ਠਾਕ ਜੀ।
ਮੋਟੂ, ਮੋਟੂ ਵੀਰਾ, ਮੋਟੂ ਵੀਰਾ,
ਆ ਦੇਖ ਇੱਧਰ ਜੱਪੂ, ਇੱਧਰ
ਹਾਂ, ਟੂ
ਆ ਦੇਖ, ਇੱਧਰ ਸਤਿ ਸ਼੍ਰੀ ਅਕਾਲ ਕਰੋ ਉੱਧਰ ਸਾਰੇ ਉੱਧਰ ਗਾਇਸ ਨੂੰ।
ਬਸ ਠੀਕ ਹੈ।
ਇੱਧਰ ਸੰਗੂ, ਇੱਧਰ ਦੀ।
ਮੈਨੂੰ ਬਈ ਬਲੌਗ ਚੱਲ ਰਿਹਾ।
ਕਿੱਥੇ ਆ ਗਿਆ?
ਮਮਤਾ ਸਿਸਟਰ ਸਮੋਸਾ ਨਹੀਂ ਖਾਂਦੇ।
ਹਾਂ, ਮੈਂ ਨਹੀਂ ਖਾਂਦੀ।
ਥੋੜਾ ਜਿਹਾ ਖਿਲਾ ਦਿਓ ਬਸ, ਮਾੜਾ ਜਿਹਾ ਮਾੜਾ ਜਿਹਾ ਖਿਲਾ ਦਿਓ।
ਸ਼ਗ- ਸ਼ਗਨ ਵਾਲਾ ਕੰਮ।
ਥੋੜਾ ਜਿਹਾ ਖਾ ਲਓ।
ਨਾ
ਹਾਂ।
ਨਹੀਂ ਨਹੀਂ, ਧੱਕਾ ਕਾਹਨੂੰ ਕਰਨਾ।
ਮੂੰਹ ਉਹ ਜਿਵੇਂ ਮੂੰਹ ਮਿੱਠਾ ਕਰਾ ਲਓ।
ਹਾਂ, ਮੈਨੂੰ ਫਿਰ ਬਾਅਦ ਚ ਨਹੀਂ ਸਹੀ ਰਹਿੰਦਾ ਹੈਗਾ।
ਉਧਰ ਵੀ ਉਹ ਵੀ ਖਾਂਦੇ ਨੇ ਮੈਨੂੰ ਪਰਮ।
ਅਸੀਂ ਵੀ ਨਹੀਂ ਹੈ, ਕੋਈ ਗੱਲ ਨਹੀਂ। ਨਹੀਂ, ਤੁਹਾਡਾ ਜ਼ਿਆਦਾ ਖਾਸ ਹੈ, ਅਸੀਂ ਕਿਹੜਾ ਲਾਈਵ ਹੁੰਦੇ ਆ?
ਨਹੀਂ, ਉਹ ਉਹ ਨਹੀਂ ਖਾਂਦੇ।
ਲਾਈਵ ਤਾਂ ਤੁਸੀਂ ਕਰਦੇ ਹੋ।
ਹਾਂ, ਜਾਂ ਲਾਈਵ ਤਾਂ ਤੁਸੀਂ ਕਰਦੇ ਹੋ।
ਨਾ ਪਤਾ ਤਾਂ ਲੱਗੇ ਸਾਡੀ ਇਹ ਫੈਮਿਲੀ, ਅਸੀਂ ਇਕੱਠੇ ਹੋਏ ਅੱਜ।
ਹੂੰ, ਆ ਲੈ ਲਓ।
ਫੈਮਿਲੀ ਆਨਸਰ ਸਭ ਤੋਂ ਪਹਿਲਾਂ ਫੈਮਿਲੀ ਮੈਂਬਰ ਮੈਂ।
ਕੋਈ ਨਹੀਂ।
ਆਪਾਂ ਸ਼ਾਇਦ ਦੋ ਘੰਟੇ ਚ ਪਹੁੰਚ ਗਏ ਨਾ ਪਰਮ?
ਹਾਂ।
ਦੋ ਘੰਟੇ ਚ?
ਦੋ ਘੰਟੇ ਚ?
ਲੈ ਪਰਮ ਚੱਕ, ਚਟਨੀ ਚੁਟਨੀ ਪਾਣੀ ਹੈ ਜੋ
ਪਹੁੰਚ ਗਏ।
ਨਹੀਂ, ਦੋ ਘੰਟੇ
ਪਾਣੀ ਹੈ।
ਨਹੀਂ, ਚਟਣੀ ਨਹੀਂ ਬਸ।
ਚਾਰ ਘੰਟੇ ਲੱਗਣਗੇ।
ਦੋ ਘੰਟੇ ਤਾਂ ਨਹੀਂ, ਜ਼ਿਆਦਾ ਲੱਗੇ ਨੇ।
ਨਹੀਂ, ਵੱਧ ਸਰ ਜ਼ਿਆਦਾ ਲੱਗਿਆ।
ਪੌਣਾ ਘੰਟਾ, ਘੰਟਾ ਤਾਂ ਤੁਹਾਨੂੰ ਸਰਹੰਦ ਤੋਂ ਲੱਗ ਗਿਆ ਨਾ ਪਟਿਆਲੇ।
ਹਾਂ ਹਾਂ, ਗੱਲ ਸੁਣ, ਦਸ
ਹਮ।
ਚਲੋ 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 ਚਲੋ,
ਵਜੇ ਤੋਂ ਲਾ ਇੱਕ ਵਜੇ ਤੱਕ ਦਾ ਟਾਈਮ।
ਦਸ, ਗਿਆਰਾਂ, ਬਾਰਾਂ, ਇੱਕ, ਤਿੰਨ
ਦੋ।
ਕਾਲੂ
ਘੰਟੇ।
ਇਹਨੂੰ ਮਿੱਠਾ ਵੀ ਨਹੀਂ ਪਾ ਕੇ ਦੋਗੇ?
ਪਰੇਸ਼ਾਨੀ ਕਰਨਾ ਕਾਲੂ। ਲੋ ਗਾਇਸ, ਚਾਹ ਬਣ ਗਈ, ਪਰਮ ਲੁਕ ਰਿਹਾ। ਚਲੋ ਚਲੋ, ਚਾਹ ਪੀਏ।
ਓਹੋ ਆਂਟੀ,
ਨਾ ਬਸ ਕਿਉਂ ਪਰਮ ਜਾ ਰਿਹਾ ਜੀ, ਚਾਹ ਕਰਿਆ ਪੀਓ ਪੀਓ, ਚਾਹ। ਹਾਂ, ਚਾਹ ਦਾ ਟਾਈਮ ਹੋ ਗਿਆ, ਸਾਡਾ ਜਾਣ ਦਾ ਵੀ ਟਾਈਮ ਹੋ ਰਿਹਾ। ਕਿੰਨੇ ਵੱਜ ਗਏ ਵੀਰੇ?
ਸਟਾਰਟ ਕਰਿਆ ਸੀ, ਮੈਂ ਤਾਂ ਯਾਦ ਨਹੀਂ ਹੈਗਾ।
ਤੁਸੀਂ ਲਓ।
ਨਾ ਮੈਂ
ਚਾਰ ਵੱਜ ਗਏ।
ਚਾਰ ਵੱਜ ਗਏ। ਦੇਖਿਆ, ਉਹੀ ਟਾਈਮ ਲੰਘ ਜਾਂਦਾ ਹੱਸਣ ਖੇਡੀਆਂ ਚ। ਅੱਜ ਅਬ ਜੀ ਦੀ ਡਰੈਸ
ਮੈਂ ਵੀ ਬਲੌਗ ਸਟਾਰਟ।
ਤੇ ਸਰਦਾਰ ਜੀ ਕਹਿੰਦੇ ਜਬ ਜੀ ਮਮਤਾ ਤੇਰੀ ਭੂਈ ਆ, ਤੇ ਇਹ ਭੂਈ ਦੇ ਘਰ ਆਉਂਦੇ ਆਉਂਦੀ ਯਾਦਗਾਰ ਗਿਫਟ।
ਨਾਲੇ ਵੀਡੀਓ ਬਣਾਉਣਾ ਨਹੀਂ ਚਾਹੁੰਦਾ। ਅੱਜ ਕੈਮਰਾ ਮੈਨ ਆਪਦੇ ਵੀਰੇ ਨੂੰ ਆਖਦੀ।
ਉਹ ਲੁੱਕ ਗਿਆ ਲੈ।
ਮੈਂ ਤਾਂ ਇੰਨਾ ਟਾਈਮ ਹੋ ਗਿਆ, ਮੈਨੂੰ ਤਾਂ ਯਾਦ ਹੀ ਨਹੀਂ ਸੀ।
ਦੇਖੀਏ ਜਬ ਜੀ ਕੀ ਦਿਖਾਉਂਦੀ ਆ, ਕੀ ਦਿਖਾਉਣਾ ਆ ਜਬ ਜੀ। ਉਧਰ ਮਮਤਾ ਸਿਸਟਰ ਦੇ ਘਰ ਦੇ ਪਾਰਕ। ਅੱਛਾ, ਇਹਨੇ ਆ ਦਿਖਾਉਣੀ ਆ ਚੁਟਕੀ। ਆ ਦੇਖੋ ਕਿੰਨਾ ਸੋਹਣਾ ਇੱਧਰ ਲਗਾਇਆ ਹੋਇਆ ਆ ਸੀ। ਉਹ ਆਲ ਨੇ ਜਿਹੜੇ ਸਿਸਟਰ ਨੂੰ ਪੁੱਛਣੇ ਨੇ। ਚਿੜੀਆਂ ਪੁੱਛਾਂਗੇ ਮਮਤਾ ਸਿਸਟਰ ਨੂੰ। ਆ ਬਗੀਚਾ, ਚੱਲ ਪੁੱਛ ਕੇ ਆਈਏ। ਹਾਂਜੀ, ਇਹਨੇ ਚਾਹ ਪੀ ਲਈ ਆਂਟੀ, ਪੀ ਲਈ ਜੀ। ਅੱਛਾ, ਮੇਰੀ ਚਾਹ ਹੈ। ਲਓ ਬਈ, ਚਾਹ ਪੀਓ, ਆਜੋ। ਉਹ ਬੈਠੇ ਆ ਸਾਰੇ ਜਾਣੇ। ਉਹਦਾ ਨਾਂ ਲੀਜ਼ਾ ਭਾਈ, ਲੀਜ਼ਾ, ਲੀਜ਼ਾ ਹੈ। ਜਬ ਜੀ ਦਾ ਜੀ ਲੱਗਿਆ ਪਿਆ। ਆ ਦੇਖੋ ਕਿੰਨੀ ਸੋਹਣੀ ਮਸ਼ੀਨ ਆ, ਮੈਨੂੰ ਬੜੀ ਸੋਹਣੀ ਲੱਗੀ ਇਹਨੇ ਮਸ਼ੀਨ।
ਆਇਆ ਤਾਂ ਕਿਸੇ ਦੀ ਖੁਸ਼ੀ ਲਈ ਘਰ ਤੋਂ ਕੀ ਹੁੰਦਾ, ਵੈਸੇ ਵੀ ਤਾਂ ਲੋਕਾਂ ਨੂੰ ਮਿਲਦੇ ਹੀ ਆ।
ਸਾਡਾ ਜੀ ਨਹੀਂ ਕਰਦਾ ਜਾਣ ਨੂੰ, ਚਾਰ ਤੋਂ ਵੀ ਉੱਪਰ ਟਾਈਮ ਹੋ ਗਿਆ।
ਕੁਛ ਉਹਦੀ ਪਹਿਚਾਣ ਆ ਗਈ, ਕੱਲ ਨੂੰ ਅਗਲੇ ਚਾਰ ਪਹਿਚਾਣਨਗੇ ਹੀ ਆਪਾਂ ਨੂੰ। ਸਹੀ।
ਅ ਲਓ ਜੀ, ਆਜੋ ਤੁਹਾਨੂੰ ਮਿਲਾਨੇ ਆ ਛੋਟੇ ਵੀਰ ਨਾਲ। ਆ ਹੱਸ ਰਿਹਾ, ਹੱਸੋ ਹੱਸੋ। ਇਹ ਜਿਹਨੂੰ ਫੋਨ ਦਾ ਪੈ ਜਾਵੇ ਨਾ ਭੂਸ ਵਲੌਗ ਬਣਾਉਣ ਦਾ, ਉਹ ਬੰਦਾ ਕਿੱਥੇ ਸੁਧਰਦਾ? ਪਰ ਉਹ ਨਹੀਂ ਸੁਧਰਦਾ। ਵੀਰਾ ਆ ਰਿਹਾ, ਵੀਰੇ ਆਈਏ। ਆਂਦੇ ਨੇ ਆਂਦੇ, ਰੁਕੋ ਤੁਸੀਂ ਦੋ ਮਿੰਟ। ਪਹਿਲਾਂ ਆ ਦੇਖੋ ਇੱਧਰ ਫੋਟੋ ਸ਼ੂਟ ਚੱਲ ਰਿਹਾ ਸੀ। ਸ਼ਾਮ ਹੋ ਗਈ, ਪੰਜ ਵੱਜ ਗਏ।
ਮੈਨੂੰ ਫਤਿਹਗੜ੍ਹ ਤੋਂ ਫਤਿਹਗੜ੍ਹ ਵਾਲੇ ਯਾਦ
ਉਹ ਦੇਖੋ ਵੀਰਾ ਆਊਗਾ। ਉਹ ਸੀ ਛੋਟਾ ਵੀਰਾ। ਮਿਲੋ ਬਾਈ, ਤੁਸੀਂ ਕਦੇ ਮਿਲੇ ਨਾ ਮਮਤਾ ਸਿਸਟਰ ਦੇ ਬ੍ਰਦਰ ਨੂੰ? ਉਹ ਛੋਟਾ ਵੀਰ ਹੈ, ਵੱਡਾ ਵੀਰ ਹਜੇ ਆਇਆ ਨਹੀਂ।
ਕੀ ਹਾਲ ਹੈ ਵੀਰੇ, ਠੀਕ ਠਾਕ?
ਲਓ ਜੀ ਬਾਈ, ਛੋਟਾ ਵੀਰ, ਵੱਡਾ ਵੀਰ ਹਾਜ਼ਰ।
ਕੀ ਹਾਲ ਹੈ ਵੀਰੇ, ਠੀਕ ਠਾਕ?
ਲਓ ਜੀ, ਅਭੀ ਮਿਲਦੇ ਆ। ਆ ਦੇਖੋ, ਆ ਵੱਡਾ ਵੀਰਾ, ਛੋਟਾ ਵੀਰਾ। ਗਾਇਸ ਵੀਰੇ,
ਇਹ ਸਾਡੇ ਵਾਲਾ ਕੰਮ ਨਹੀਂ ਆਇਆ ਹੈਗਾ, ਲੱਗਦਾ ਨਹੀਂ ਹੈਗਾ ਵੀ ਇਹ ਬੜਾ
ਹਾਂ, ਇਹ ਸਾਰੇ ਭੈਣ ਭਾਈਆਂ 'ਚ ਫਲਟਿਆ ਲੱਗਦਾ ਮੈਨੂੰ, ਜਿਹੜਾ ਦੇਖ ਇਹੀ ਕਹਿ ਦਿੰਦਾ।
ਗਿਆਰਵੀਂ ਚ ਮੇਰੀ ਕੁੜੀ ਪੜ੍ਹਦੀ ਗਾਂ, ਛੋਟੇ ਨੂੰ ਪਤਾ ਹੀ ਕਹਿੰਦੇ ਵੀ ਇਹ ਦੋ ਜਵਾਕ ਹੋਰ ਨੇ।
ਹੂੰ, ਇਦਾਂ ਹੀ ਆ ਬਈ, ਕਰਦੇ ਕਰਾਉਂਦੇ ਬਹੁਤ ਟਾਈਮ ਹੋ ਗਿਆ। ਗਾਇਸ ਵੀਰਾ ਉਧਰ ਨੂੰ ਸਾਈਡ ਤੇ ਚਲੋ ਜੱਪੂ।
ਲੋਕ ਉਰੇ
ਪੰਜ ਕੀ ਛੇ ਕੀ ਟਾਈਮ ਤੋਂ ਟਾਈਮ ਹੋ ਗਿਆ ਤੇ ਪਰਮ ਸਾਨੂੰ ਧੁਰ ਤੱਕ ਪਹੁੰਚਾਊਗਾ। ਇਹ ਮੁੰਡੇ ਡਿਊਟੀ ਆ, ਜੇ ਮੁੱਕਰਿਆ ਆ ਸਾਡੇ ਕੋਲ ਪ੍ਰੂਫ ਆ ਇਹ ਅਸੀਂ।
ਰਾਜੀ ਛੱਡ ਦੇਣਾ ਤਾਂ ਨਹੀਂ। ਇੱਥੇ ਇੱਕ ਵਾਰ ਪਟਿਆਲੇ ਪਤਾ ਕਰ ਲਾਂਗੇ, ਜੇ ਤਾਂ ਹੋਇਆ ਫਿਰ ਤਾਂ ਭਾਈ ਬਚ
ਚਲੋ ਚਲੋ
ਨਹੀਂ ਨਹੀਂ, ਕੋਈ ਗੱਲ ਨਹੀਂ, ਮਜ਼ਾਕ ਕਰ।
ਲੈਵਾਂਗੇ।
ਚਲੋ, ਉਹ ਦੇਖੋ ਜੀ, ਮਿਲ ਰਹੇ ਨੇ। ਚਲੋ ਚੱਲੀਏ, ਮੈਨੂੰ ਆਪ ਹੀ ਆਪਣੀ ਵੀਡੀਓ ਸ਼ੂਟ ਕਰਨੀ ਪੈਣੀ ਆ। ਚਲੋ ਚਲੋ ਸੰਗਤੋ, ਐਵੇਂ ਨਹੀਂ ਇਹਨਾਂ ਨੇ ਚੱਲਣਾ ਹੈਗਾ।
ਵਲੌਗ ਤੁਹਾਡਾ, ਤੁਸੀਂ ਸ਼ੂਟ ਕਰੋਗੇ?
ਹਾਂ, ਇਹ ਇਹ ਹੁਣ ਇਹਨਾਂ ਨੇ ਐਵੇਂ ਨਿਕਲਣਾ। ਆ ਰਹੇ ਨੇ। ਉਹ ਕਿੱਧਰ ਰਹਿ ਗਿਆ ਰਾਂਝਾ? ਤਾਂ ਮੇਰਾ ਅੰਦਰ ਹੀ ਰਹਿ ਗਿਆ। ਵੇ ਆ ਜਾ ਮੁੰਡਿਆ, ਅਸੀਂ ਤਾਂ ਗੇਟੋਂ ਵੀ ਟੱਪ ਗਏ। ਇਹ ਤਾਂ ਹਜੇ ਨਹੀਂ ਪਾਈ, ਹਜੇ ਤਾਂ ਥੋੜਾ ਟਾਈਮ ਲੱਗੂਗਾ। Bye Mamta, bye.
And ਕਰ ਦੋ, ਜਾਓ।
ਗਾਇਸ ਬੱਬੂ, ਆ ਘਰ ਬੜਾ ਸੋਹਣਾ ਆ, ਦੇਖੋ ਕਿੰਨਾ ਸੋਹਣਾ ਘਰ ਆ। ਲਓ ਜੀ, ਗੋਲੂ ਵੀਰ ਨੂੰ ਅਸੀਂ ਇੱਧਰ ਤਾਰ ਦਿੱਤਾ ਤੇ ਰਸਤੇ ਮੇਰਾ ਵੀ ਕੰਮ ਖਰਾਬ। ਚਲੋ ਜੈ ਹੋ, ਆਗੇ ਬੜੋ।
ਮਾਰੋ ਇਹਨੂੰ, ਬੰਦ ਕਰੋ। ਅੱਛਾ, ਇਹਦੀ ਰਫਟਰ ਢਿੱਲੀ ਹੈ ਲੱਗ।
ਆ ਚੱਕੋ ਜੀ, ਟਾਕੀ ਚੰਗੀ ਤਰ੍ਹਾਂ ਬੰਦ ਕਰਾ ਲਈ ਆਪਾਂ ਨੇ ਜਾਂਦੇ ਜਾਂਦੇ ਉਹਨਾਂ ਤੋਂ।
ਬਣਾਓ।
ਚਲੋ ਵਧੋ ਸੰਗਤੋਂ ਅੱਗੇ।
ਅੱਛਾ, ਇਹ ਚੌਂਕ।
ਲੋ ਗਾਇਸ, ਫਾਈਨਲੀ ਅਸੀਂ ਪਹੁੰਚ ਗਏ। ਡ੍ਰੌਪ ਕਰੂਗਾ ਪਰਮ ਸਾਨੂੰ ਤੇ ਇਸੀ ਦੇ ਨਾਲ vlog the end. Like, comment, share, subscribe. Thank you.